ਅੱਜ ਦੇ ਸਮੇਂ ਦੇ ਵਿੱਚ ਦੋਸਤ ਮਿੱਤਰ ਅਤੇ ਰਿਸ਼ਤੇਦਾਰ ਕਿਹੜਾ ਗਾ ਜੋ ਕਿ ਬਹੁਤ ਪਿਆਰ ਕਰ ਰਿਹਾ ਗਾ, ਕਿਉਂਕਿ ਪਿਆਰ ਕੱਲ੍ਹ ਤਾਂ ਅੱਜ ਕੱਲ੍ਹ ਜੇ ਦੇਖਿਆ ਜਾਵੇ ਤਾਂ ਹੈ ਨਹੀਂ। ਮੋਹ ਜ਼ਰੂਰ ਨੇ ਅਤੇ ਮੋਹ ਨੂੰ ਪਿਆਰ ਨਹੀਂ ਮੰਨਿਆ ਜਾਂਦਾ, ਕਿਉਂਕਿ ਜਿੱਥੇ ਪਿਆਰ ਹੋਊਗਾ ਉੱਥੇ ਹਮੇਸ਼ਾ ਸਹੀ ਰਸਤੇ ਹੀ ਪਾਇਆ ਜਾਊਗਾ। ਭਾਵੇਂ ਤੁਸੀਂ ਕੋਈ ਵੀ ਗੱਲ ਗੁੱਸੇ ਨਾਲ ਵੀ ਕਹਿ ਤੀ, ਸਹੀ ਆ, ਪਰ ਉਹ ਪਿਆਰ ਦੇ ਵਿੱਚ ਤਬਦੀਲ ਹੋ ਜਾਂਦਾ। ਅਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਯਾਰ ਦੋਸਤ ਰਿਸ਼ਤੇਦਾਰ ਇੱਕ ਦੂਜੇ ਨੂੰ ਜਰਦੇ ਨਹੀਂ। ਜੇ ਕਿਸੇ ਦਾ ਚੰਗਾ ਹੁੰਦਾ ਗਾ, ਉਸ ਨੂੰ ਦੇਖ ਕੇ ਜਰਦੇ ਨਹੀਂ, ਕਿਉਂਕਿ ਹਮੇਸ਼ਾ ਕਿਸੇ ਦੀ ਚੜ੍ਹਾਈ ਹੁੰਦੀ ਨੂੰ ਦੇਖ ਕੇ ਲੋਕ ਮਨਾਂ ਦੇ ਵਿੱਚ ਮੱਥੇ ਉੱਤੇ ਵੱਟ ਪਾ ਲੈਂਦੇ ਆ। ਅਤੇ ਸਹੀ ਰਿਸ਼ਤੇਦਾਰ ਦੋਸਤ ਉਹੀ ਹੁੰਦਾ ਜੋ ਤੁਹਾਨੂੰ ਸਹੀ ਰਸਤੇ ਪਾਵੇ ਅਤੇ ਨਸ਼ਿਆਂ ਤੋਂ ਹਮੇਸ਼ਾ ਬਚਾਵੇ, ਕਿਉਂਕਿ ਕੁਝ ਨਾ ਕੁਝ ਸਮਝਾਉਂਦਾ ਰਹੇ, ਕਿਉਂਕਿ ਅੱਜ ਕੱਲ੍ਹ ਮਾੜੇ ਰਸਤੇ ਪਾਉਣ ਵਾਲੇ ਬਹੁਤ ਮਿਲ ਜਾਂਦੇ ਨੇ ਅਤੇ ਸਹੀ ਰਸਤੇ ਪਾਉਣ ਵਾਲਾ ਕੋਈ ਕੋਈ ਹੁੰਦਾ। ਇਸ ਕਰਕੇ ਸਹੀ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਹਮੇਸ਼ਾ ਸਹੀ ਦਾ ਸਾਥ ਦਿਓ।